ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰਨਜੀਤ ਕੌਰ ਗਿੱਲ welcome ਕਰਦੀ ਹਾਂ ਆਪਣੇ ਟਿਕਟੋਕ ਪਰਿਵਾਰ ਦਾ ਆਪਣੇ ਇਸ ਕੱਪੜੇ ਦੇ ਬਿਜ਼ਨਸ ਦੇ ਵਿੱਚ। ਅੱਜ ਇੱਕ ਨਵੀਂ ਵੀਡੀਓ ਬਣਾਉਣ ਜਾ ਰਹੀ ਹਾਂ ਬੱਚੀਆਂ ਦੇ ਕੱਪੜੇ ਜੀ, ਕੁੜੀਆਂ ਦੇ ਕੱਪੜੇ। ਕਾਫੀ ਭੈਣਾਂ ਪੁੱਛਦੀਆਂ ਨੇ ਕਿ ਤੁਹਾਡੇ ਕੋਲੇ ਬੱਚਿਆਂ ਦੇ ਕੱਪੜੇ ਤਾਂ ਬੇਟਿਆਂ ਦੇ ਹੈਗੇ ਨੇ ਕੱਪੜੇ, ਤੇ ਕੁੜੀਆਂ ਦੇ ਕੱਪੜੇ ਵੀ ਦਿਖਾਇਓ ਜੇ ਵੀਡੀਓ ਬਣਾਉਣ ਦਾ ਟਾਈਮ ਲੱਗਿਆ ਤਾਂ। ਚਲੋ ਅੱਜ ਥੋੜਾ ਟਾਈਮ ਸੀਗਾ, ਮੈਂ ਕਿਹਾ ਚਲੋ ਮੈਂ ਬੱਚੀਆਂ ਦੇ ਕੱਪੜਿਆਂ ਦੀ ਵੀਡੀਓ ਬਣਾ ਦੇਵਾਂ, ਕਿਉਂਕਿ ਕਈ ਵਾਰੀ ਭੈਣਾਂ ਮੈਸੇਜ ਕਰਦੀਆਂ ਨੇ, ਥੋੜਾ ਰਿਪਲਾਈ ਕਰਨ 'ਚ ਦੇਰ ਹੋ ਜਾਂਦੀ ਹੈ, ਉਹਦੇ ਲਈ ਪਹਿਲਾਂ ਹੀ ਸੌਰੀ ਹੈ ਜੀ। ਕਿਉਂਕਿ ਸ਼ਾਮ ਨੂੰ ਜੇ ਤੁਸੀਂ ਮੈਸੇਜ ਕਰਦੇ ਆ, ਮੈਂ ਉਦਾਂ ਤਾਂ ਰਿਪਲਾਈ ਦਿੰਦੀ ਹਾਂ ਸਾਰਿਆਂ ਦਾ ਹੀ, ਪਰ ਕਈ ਵਾਰੀ ਦੂਸਰਾ ਦਿਨ ਹੋ ਜਾਂਦਾ, ਤੁਸੀਂ ਗੁੱਸਾ ਨਾ ਕਰਿਆ ਕਰੋ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਜਿਹੜੇ ਬੱਚਿਆਂ ਦੇ ਕੱਪੜੇ ਨੇ। ਮੇਰੇ ਕੋਲੇ ਪਹਿਲਾਂ ਦੋ ਡਿਜ਼ਾਈਨ ਨੇ ਫਰਾਕਾਂ ਦੇ ਵਿੱਚ, ਤੇ 22 22 ਯੂਰੋ ਪ੍ਰਾਈਸ ਹੈ ਜੀ ਇਹਨਾਂ ਦਾ ਫਰਾਕਾਂ ਦਾ, ਤੇ ਜਿਹੜੇ ਸੂਟ ਨੇ ਉਹ 25 25 ਯੂਰੋ ਦੇ ਨੇ। ਬਸ ਆਹੀ ਦੋ ਮੇਰੇ ਕੋਲੇ ਰੇਂਜ ਨੇ ਬੱਚਿਆਂ ਦੇ ਕੱਪੜਿਆਂ ਦੀਆਂ। ਕਿਸੇ ਨੂੰ ਵੀ ਪਸੰਦ ਆਏ ਤੁਸੀਂ ਸਕਰੀਨਸ਼ਾਟ ਲੈ ਲਿਓ, ਤੇ ਵੀਡੀਓ ਕਾਲ ਦੇ ਜ਼ਰੀਏ ਦੇਖਣੇ ਆ ਤਾਂ ਵੀ ਉਹ ਕੋਈ ਚੱਕਰ ਨਹੀਂ। ਸਵੇਰ ਮੈਂ ਫ੍ਰੀ ਹੁੰਨੀ ਆਂਗੀ, ਸਵੇਰ ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਤੇ ਜੇ ਤੁਸੀਂ ਉੱਦਾਂ ਨਾਪ ਦੱਸ ਕੇ ਆਪਣੇ ਬੱਚੇ ਦਾ ਮੈਜ਼ਰਮੈਂਟ ਲੈ ਕੇ ਮੈਨੂੰ ਸੈਂਡ ਕਰੋਗੇ ਤਾਂ ਉਹ ਉਹਦੇ ਵਿੱਚ ਵਧੀਆ ਹੋਊਗਾ ਜੀ, ਆਸਾਨੀ ਹੋਊ ਮੈਨੂੰ ਵੀ ਤੇ ਤੁਹਾਨੂੰ ਵੀ, ਤੇ ਟਾਈਮ ਦੀ ਬਚਤ ਹੁੰਦੀ ਹੈ ਜਿਹੜੀ ਮੋੜ ਮੜਾਈ ਦੇ ਵਿੱਚ ਹੁੰਦੀ ਹੈ, ਵੱਡਾ ਛੋਟਾ ਚੱਲ ਜਾਂਦਾ ਵਾ। ਇੱਕ ਨੰਬਰ ਵੱਡਾ ਹੀ ਲਓਗੇ ਆਪਣੇ ਬੱਚੇ ਨਾਲੋਂ ਤਾਂ ਉਹ ਬਾਹਲਾ ਵਧੀਆ ਵਾ, ਕਿਉਂਕਿ ਹੁਣ ਤਾਂ ਪਾਈ ਜਾਊਗਾ ਵੀ ਅਗਲੇ ਸਾਲ ਵੀ ਅਗਲੇ ਸੀਜ਼ਨ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਕੰਮ ਆ ਜਾਂਦੀਆਂ ਚੀਜ਼ਾਂ। ਮੈਂ ਤਾਂ ਇਹੀ ਸੋਚ ਕੇ ਲੈਂਦੀ ਆਪਣੇ ਬੱਚਿਆਂ ਲਈ, ਥੋੜਾ ਨੰਬਰ ਵੱਡਾ ਲਿਆ ਜਾਵੇ ਉਹਦਾ ਕੋਈ ਨਹੀਂ ਹੁੰਦਾ ਹੈਗਾ, ਛੋਟਾ ਆ ਜੇ ਫਿਰ ਪ੍ਰੋਬਲਮ ਹੁੰਦੀ ਹੈ। ਤੇ ਚਲੋ ਜੀ ਬੱਚਿਆਂ ਦੇ ਕੱਪੜੇ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ। ਪਹਿਲੀ ਫਰਾਕ ਹੈਗੀ ਹੈ ਜੀ ਵਾਈਟ ਤੇ ਪਰਪਲ, ਸਫੇਦ ਤੇ ਜਾਮਨੀ ਰੰਗ ਦੇ ਵਿੱਚ ਹੈ ਜੀ। ਇਹ ਸਰਦੀਆਂ ਦਾ ਸਟੱਫ ਹੈ, ਜਾਂ ਜਿਵੇਂ ਹੁਣ ਠੰਡਾ ਮਿੱਠਾ ਜਿਹਾ ਮੌਸਮ ਹੈਗਾ ਬਾਹਰ, ਕਦੇ ਧੁੱਪ ਹੈ ਕਦੇ ਹਵਾ ਚੱਲ ਪੈਂਦੀ ਹੈ, ਉਦਾਂ ਦੇ ਮੌਸਮ ਦੇ ਵਿੱਚ ਹੈਗੀਆਂ ਜੀ ਪਾਉਣ ਵਾਲੀਆਂ। ਇੱਦਾਂ ਸੋਹਣੇ ਸੋਹਣੇ ਦੋ ਤਿੰਨ ਫੁੱਲ ਦਿੱਤੇ ਹੋਏ ਨੇ ਉਹਨਾਂ ਨੇ ਉੱਪਰ, ਨੈਟ ਦੇ ਉੱਪਰ ਬਣੀ ਹੋਈ ਹੈ ਜੀ ਇਹ, ਫਲੇਅਰ ਆ ਜਿਹੜੀ, ਤੇ ਥੱਲੇ ਹੈਗਾ ਜੀ ਇਨਰ ਲੱਗੇ ਹੋਏ ਨੇ, can can ਨਹੀਂ ਹੈਗੀ ਵੀ ਚੁੱਭੂਗੀ ਕੁਛ ਵੀ ਇਦਾਂ ਦਾ। ਤੇ ਆ ਹੈਗਾ ਜੀ ਇਨਰ, ਸਮੀਜ਼ ਜਿਹੜੀ ਹੈਗੀ ਅੰਡਰ ਸ਼ਰਟ ਵਾਈਟ ਕਲਰ ਦੀ ਆ, ਤੇ ਪਿੱਛੇ ਦਿੱਤੀ ਹੋਈ ਹੈ ਜ਼ਿਪ ਤੇ ਆ ਦਿੱਤੀ ਹੋਈ ਹੈ ਬੱਦਰੀ। ਤੁਸੀਂ ਖੁੱਲਾ ਤੇ ਭੀੜਾ ਜਿਹਨੂੰ ਕਹਿੰਦੇ ਆ, ਖੁੱਲਾ ਤੇ ਟਾਈਟ ਵੀ ਕਰ ਸਕਦੇ ਆ। ਥੋੜਾ ਜਿਹਾ ਲੈਂਗੁਏਜ ਸਾਡੀ ਉਦਾਂ ਦੀ ਹੋਈ ਜੀ, ਸਮਝ ਲਿਓ। ਖੁੱਲਾ ਤੇ ਟਾਈਟ ਤੁਸੀਂ ਕਰ ਸਕਦੇ ਆ ਬੱਚੇ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ, ਹਨਾ। ਵਾਈਟ ਕਲਰ ਦੇ ਵਿੱਚ ਆ, ਥੱਲੇ ਵੀ ਇਨਰ ਅੰਦਰ ਵੀ ਦਿੱਤੀ ਹੋਈ ਆ, ਕੁਛ ਚੁੱਭਦਾ ਨਹੀਂ ਹੈਗਾ। ਜਿੱਦਾਂ ਇਹ ਉੱਪਰ ਸ਼ਾਈਨਿੰਗ ਵਾਲਾ ਕੱਪੜਾ ਵਾ, ਪਰ ਅੰਦਰ ਹੈਗਾ ਜਿਹੜਾ ਉਹ ਬਹੁਤ ਸੌਫਟ ਕੱਪੜਾ ਵਾ, ਚੁੱਭਦਾ ਨਹੀਂ। ਮੈਂ ਆਪਣੀ ਬੱਚੀ ਨੂੰ ਦੇਖ ਕੇ ਹੀ ਕੱਪੜੇ ਮੰਗਵਾਏ ਨੇ ਵੀ ਜਿਹੜੇ ਮੈਂ ਆਪਣੀ ਬੱਚੀ ਦੇ ਆਸਾਨੀ ਨਾਲ ਪਾ ਸਕਾਂ, ਤਾਂ ਮੈਨੂੰ ਇਦਾਂ ਲੱਗਦਾ ਹੁੰਦਾ ਵੀ ਸਾਰੇ ਬੱਚਿਆਂ ਦੇ ਪੈ ਜਾਣਗੇ ਉਹ। ਇਦਾਂ ਦੀ ਲੱਗੂਗੀ ਜੀ ਇਹ ਦੂਰ ਤੋਂ। ਇਹ ਹੈਗੇ ਜੀ 1 ਸਾਲ ਦੇ ਬੱਚੇ ਤੋਂ ਲੈ ਕੇ ਮੇਰੇ ਖਿਆਲ 'ਚ 10 11 ਸਾਲ ਦੇ ਬੱਚਿਆਂ ਤੱਕ ਦੀਆਂ ਹੈਗੀਆਂ ਨੇ ਫਰਾਕਾਂ ਜਿਹੜੀਆਂ। 16 ਸਾਈਜ਼ ਤੋਂ ਲੈ ਕੇ 26 ਸਾਈਜ਼ ਤੱਕ ਨੇ, 26 ਸਾਈਜ਼ ਤੱਕ, ਪਰ ਵੱਡੇ ਸਾਈਜ਼ ਇਸ ਫਰਾਕ ਦੇ ਵਿੱਚੋਂ ਨਿਕਲ ਚੁੱਕੇ ਨੇ। 22 ਤੱਕ ਤੁਹਾਨੂੰ ਮਿਲ ਜਾਣਗੇ ਜੀ ਇਹਦੇ ਵਿੱਚ ਨੰਬਰ ਜਿਹੜੇ ਨੇ 18, 16 ਤੋਂ ਲੈ ਕੇ 22 ਤੱਕ। ਇਹ ਹੈਗੀ ਜੀ ਪਹਿਲੀ ਫਰਾਕ। ਦੂਸਰੀ ਹੈਗੀ ਆ ਮਹਿਰੂਨ ਤੇ ਰੈੱਡ ਕਲਰ ਦੇ ਕੰਬੀਨੇਸ਼ਨ ਦੇ ਨਾਲ, ਬੜਾ ਸੋਹਣਾ ਇੱਥੇ ਵੀ ਡਿਜ਼ਾਈਨ ਦਿੱਤਾ ਹੋਇਆ ਫੁੱਲ ਬਣਾ ਕੇ। ਇਹ ਹੈਗਾ ਜੀ ਸ਼ਨੀਲ ਦੇ ਉੱਪਰ, ਵੈਲਵਟ ਦੇ ਉੱਪਰ ਆ, ਉਹਦੇ ਵਾਂਗੂ ਹੀ ਇਹਦੀ ਵੀ ਨੈੱਟ ਦੀ ਫਲੇਅਰ ਆ ਇੱਦਾਂ। ਇਹ ਹੈਗਾ 26 ਸਾਈਜ਼ ਆ, ਸਾਰਿਆਂ ਨਾਲੋਂ ਵੱਡਾ ਸਾਈਜ਼ ਇਹੀ ਹੈ ਜਿਹੜਾ ਹੁਣ ਹੈਗਾ ਮੇਰੇ ਕੋਲ ਹੱਥ ਦੇ ਵਿੱਚ ਹੀ ਹੈ। ਇਹਦੇ ਵਿੱਚ ਵੀ ਤੁਹਾਨੂੰ 16 ਤੋਂ ਮਿਲ ਜਾਣਗੀਆਂ ਜੀ 26 ਤੱਕ, ਪਰ ਇੱਕ ਦੋ ਨੰਬਰ ਵਿੱਚੋਂ 24 ਨੰਬਰ ਮੇਰੇ ਖਿਆਲ ਦੋਨਾਂ ਚੋਂ ਹੀ ਮਿਸ ਨੇਗੇ ਵੱਡੇ ਜਿਹੜੇ ਨੇ। ਇਹਦੇ ਥੱਲੇ ਵੀ ਕਾਟਨ ਦਾ ਇਨਰ ਦਿੱਤਾ ਹੋਇਆ ਤੇ ਅੰਦਰ ਵੀ ਹੈਗਾ ਜਿਹੜਾ ਬਹੁਤ ਸੌਫਟ ਕੱਪੜਾ ਵਾ, ਇੱਦਾਂ ਨਹੀਂ ਚੁੱਭਦਾ ਨਹੀਂ ਹੈਗਾ ਕੁਛ ਵੀ। ਪਿੱਛੇ ਇਹਦੇ ਵੀ ਜ਼ਿਪ ਦਿੱਤੀ ਆ ਤੇ ਬੰਨ੍ਹਣ ਨੂੰ ਦਿੱਤਾ ਹੋਇਆ ਜਵਾਕਾਂ ਨੂੰ, ਸਮਾਰ ਕੇ ਵੀ ਬੰਨ੍ਹ ਸਕਦੇ ਹੋ ਤੁਸੀਂ। ਇੱਦਾਂ ਦੀ ਫਰਾਕ ਹੈ ਜੀ ਇਹ, ਰੈੱਡ ਤੇ ਮਹਿਰੂਨ। ਇਹ ਦੋ ਫਰਾਕਾਂ ਨੇ ਜਿਨ੍ਹਾਂ ਦਾ ਪ੍ਰਾਈਸ ਹੈਗਾ ਜੀ 22-22 ਯੂਰੋ। ਕਿਸੇ ਨੂੰ ਵੀ ਪਸੰਦ ਹੋਏ ਤੁਸੀਂ ਸਕਰੀਨਸ਼ਾਟ ਲੈ ਲਿਓ ਜੀ। ਕਿਸੇ ਨੇ ਕੋਈ ਵੀਡੀਓ ਕਾਲ ਦੇ ਜ਼ਰੀਏ ਦੇਖਣਾ, ਮੈਂ ਦਿਖਾ ਦੂੰਗੀ ਵੀ ਹੁਣ ਪਸੰਦ ਆ ਤੇ ਤੁਸੀਂ ਆਪਣੀ ਤਸੱਲੀ ਕਰਨ ਲਈ ਵੀਡੀਓ ਕਾਲ ਕਰਨੀ ਆ ਤਾਂ ਵੀਡੀਓ ਕਾਲ ਕਰਕੇ ਵੀ ਲੈ ਸਕਦੇ ਆ। ਆਹ ਲਓ ਜੀ, ਇਹ ਹੈਗਾ ਆਪਣੇ ਕੋਲੇ ਪਹਿਲਾ ਸੂਟ। ਫਰਾਕਾਂ ਦੋ ਹੀ ਨੇ ਜੀ, ਦੋ ਡਿਜ਼ਾਈਨ ਹੀ ਨੇ, ਸਾਈਜ਼ ਤੁਹਾਨੂੰ ਉਹਨਾਂ 'ਚ ਮਿਲ ਜਾਣਗੇ। ਇਹ ਹੈਗਾ ਜੀ ਆਪਣੇ ਕੋਲੇ ਸੂਟ ਜਿਹੜਾ ਪਹਿਲਾ ਸੂਟ ਆ, ਡਾਰਕ ਗ੍ਰੀਨ, ਗੂੜਾ ਹਰਾ ਰੰਗ ਆ, ਸਿਲਵਰ, ਗੋਲਡਨ ਤੇ ਬਲੈਕ ਕਲਰ ਦਾ ਕੰਬੀਨੇਸ਼ਨ ਆ। ਕਢਾਈ ਹੈਗੀ ਜੀ ਮਸ਼ੀਨੀ, ਕੋਈ ਹੱਥ ਦੀ ਕਢਾਈ ਨਹੀਂ ਹੈਗੀ, ਮੈਂ ਐਵੇਂ ਕਹਿ ਦੇਵਾਂ ਵੀ ਹੱਥ ਦੀ ਕਢਾਈ ਆ, ਇੱਦਾਂ ਮਸ਼ੀਨੀ ਕਢਾਈ ਆ। ਆਹ ਗਲਾ ਬਣਿਆ ਹੋਇਆ, ਇੱਥੇ ਹੁੱਕ ਦਿੱਤੀ ਹੋਈ ਹੈ ਪਿਛਲੇ ਪਾਸੇ ਤੇ ਨਾਲ ਜ਼ਿਪ ਦਿੱਤੀ ਹੋਈ ਆ। ਇਹ ਵੀ ਤੁਹਾਨੂੰ ਮੇਰੇ ਖਿਆਲ 'ਚ 24 ਸਾਈਜ਼ ਤੋਂ ਲੈ ਕੇ 24 26 ਸਾਈਜ਼ ਤੋਂ ਲੈ ਕੇ 38, 36, 38 ਸਾਈਜ਼ ਤੱਕ ਮਿਲ ਜਾਣਗੇ। ਵਿੱਚ 38 ਸਾਈਜ਼ ਤੇ 34 ਸਾਈਜ਼ ਮਿਸ ਵੀ ਨੇ ਕਈਆਂ 'ਚ, ਤੇ ਉਹ ਤੁਸੀਂ ਦੱਸ ਦਿਓ ਤੇ ਮੈਂ ਤੁਹਾਨੂੰ ਫਿਰ ਕਲੀਅਰ ਕਰ ਦੂੰਗੀ ਵੀ ਮੇਰੇ ਕੋਲ ਕਿਹੜਾ ਸਾਈਜ਼ ਹੈਗਾ। ਇਹਨਾਂ ਤੇ ਥੱਲੇ ਵੀ ਇਨਰ ਦਿੱਤੀ ਹੋਈ ਹੈ, ਸਾਰੇ ਸੂਟਾਂ ਦੇ ਨਾਲ ਵੀ ਇਨਰ ਦਿੱਤੀ ਹੈ, ਕਿਉਂਕਿ ਕਢਾਈ ਚੁੱਭਣ ਦਾ ਡਰ ਆ ਹਨਾ ਵੀ ਬੱਚਿਆਂ ਦੇ ਰੈਸ਼ਸ ਨਾ ਹੋ ਜਾਣ। ਤੇ ਇਹ ਹੈਗਾ ਜੀ ਦੁਪੱਟਾ ਇਹਦਾ ਨੈਟ ਦਾ, ਤੇ ਆਹ ਹੈਗਾ ਪਜਾਮਾ। ਪਜਾਮੇ ਵੀ ਡਬਲ ਨੇ ਜੀ, ਥੱਲੇ ਇਨਰ ਇਹਨਾਂ ਦੇ ਥੱਲੇ ਵੀ ਦਿੱਤੀ ਹੈ ਕਿਉਂਕਿ ਆਹ ਥੱਲੇ ਕਢਾਈ ਕੀਤੀ ਹੋਈ ਹੈ। ਇਨਰ ਸਾਰਿਆਂ ਦੇ ਥੱਲੇ ਦਿੱਤੀ ਹੋਈ ਹੈ ਪਜਾਮਿਆਂ ਦੇ ਵੀ। ਇੱਦਾਂ ਦੀ ਪ੍ਰਿੰਟ ਹੈਗੀ ਹੈ ਇਹ। ਇੱਕ ਸਾਈਡ ਦੇ ਉੱਪਰ ਹੁੱਕ ਦਿੱਤੀ ਆ ਤੇ ਜ਼ਿਪ ਦਿੱਤੀ ਆ। ਠੀਕ ਹੈ ਜੀ, ਇਹ ਹੈਗਾ ਪਹਿਲਾ ਸੂਟ। 25 ਯੂਰੋ ਪ੍ਰਾਈਸ ਹੈ ਜੀ ਇਹਨਾਂ ਦਾ। ਤਿੰਨ ਹੀ ਮੇਰੇ ਕੋਲ ਸੂਟਾਂ ਦੇ ਡਿਜ਼ਾਈਨ ਨੇ, ਬਾਹਲੇ ਨਹੀਂ ਹੈਗੇ, ਕਿਉਂਕਿ ਮੈਨੂੰ ਇੱਦਾਂ ਸੀ ਕਿ ਪਤਾ ਨਹੀਂ ਬੱਚਿਆਂ ਦੇ ਕੱਪੜੇ ਸੇਲ ਹੋ ਸਕਦੇ ਨੇ ਕਿ ਨਹੀਂ, ਪਰ ਕਾਫੀ ਵਧੀਆ ਰਿਸਪੌਂਸ ਮਿਲਿਆ ਵਾ। ਹੁਣ ਗਾਂਹ ਨੂੰ ਆਪਾਂ ਬੱਚਿਆਂ ਦੇ ਕੱਪੜੇ ਵੀ ਥੋੜ੍ਹੇ ਹੋਰ ਮੰਗਵਾਵਾਂਗੇ ਕਾਟਨ ਦੇ। ਇਹਦੇ ਥੱਲੇ ਵੀ ਪੂਰਾ ਇਨਰ ਦਿੱਤਾ ਹੋਇਆ ਜੀ, ਇੱਦਾਂ ਕੱਟ ਲਾ ਕੇ ਬਣਾਇਆ ਹੋਇਆ ਡਿਜ਼ਾਈਨ ਬਟਨਾਂ ਦੇ ਨਾਲ। ਗੋਲਡਨ ਤੇ ਸਿਲਵਰ ਕਲਰ ਦੀ ਕਢਾਈ ਹੈਗੀ ਹੈ ਜੀ ਜਿਹੜੀ। ਇਹ 24 ਸਾਈਜ਼ ਹੈ ਜਿਹੜਾ ਮੇਰੇ ਹੱਥ ਦੇ ਵਿੱਚ ਆ। ਜੇ ਤੁਸੀਂ ਮੰਮੀ ਦਾ ਤੇ ਬੇਟੀ ਦਾ ਇਕੱਠਾ ਬਣਾਉਣਾ, ਕੰਬੋ ਬਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਆਰਡਰ ਕਰ ਸਕਦੇ ਆ, ਕਿਉਂਕਿ ਕਾਫੀ ਕੁੜੀਆਂ ਨੇ ਇਹਦੇ ਵਿੱਚੋਂ ਕਿਸੇ ਦੇ 36 ਸਾਈਜ਼ ਆਉਂਦਾ ਸੀ ਤੇ ਕਿਸੇ ਦੇ 38, ਫਿਰ ਉਹਨਾਂ ਨੇ ਆਪਣੀਆਂ ਬੱਚੀਆਂ ਦੇ ਹਿਸਾਬ ਦੇ ਨਾਲ ਇਹ ਚੋਂ ਦੋਨੋਂ ਦੋਨੋਂ ਪੀਸ ਲਏ ਨੇ।
ਆਹ ਹੈਗਾ ਥੱਲੇ ਇਹਦੇ ਸ਼ਰਾਰਾ, ਮਜੈਂਟਾ ਕਲਰ ਆ ਜੀ ਇਹ। ਸ਼ਰਾਰਾ ਬਹੁਤ ਸੋਹਣਾ ਬਣਿਆ ਹੋਇਆ। ਇਹਦੇ ਥੱਲੇ ਵੀ ਪੂਰੀ ਲਾਈਨਿੰਗ ਆ, ਸੂਟ ਦੇ ਥੱਲੇ ਵੀ ਤਾਂ ਲੱਗੀ ਹੋਈ ਹੀ ਆ, ਨਾਲ ਸ਼ਰਾਰੇ ਦੇ ਥੱਲੇ ਵੀ ਉਹਨਾਂ ਨੇ ਪੂਰੀ ਲਾਈਨਿੰਗ ਲਾਈ ਆ ਕਿ ਬੱਚਿਆਂ ਨੂੰ ਕਢਾਈ ਦੇ ਵਿੱਚ ਕੋਈ ਚੁੱਭਣ ਵਾਲਾ ਨਾ ਕੋਈ ਕੰਮ ਹੋਵੇ, ਹੈ ਨਾ। ਤੇ ਨਾਲ ਹੈਗਾ ਜੀ ਇਹਦੇ ਆ ਦੁਪੱਟਾ, ਉਹਦੇ ਨਾਲ ਨੈਟ ਦਾ ਦੁਪੱਟਾ ਸੀ, ਇਹਦੇ ਨਾਲ ਹੈਗਾ ਜੀ ਇੱਦਾਂ ਦਾ ਸਿੰਥੈਟਿਕ ਦੁਪੱਟਾ। ਤੇ ਆਹ ਹੈਗੀਆਂ ਜੀ ਬੱਦਰੀਆਂ, ਤੁਸੀਂ ਇਹਨੂੰ ਵੀ ਆਪਣੇ ਬੱਚੇ ਦੇ ਨਾਲ ਨਾਪ ਦੇ ਨਾਲ, ਹੈ ਨਾ, ਅਟੈਮ ਵੀ ਕਰ ਸਕਦੇ ਹੋ ਵੱਡਾ ਛੋਟਾ। ਆਹ ਹੈਗਾ ਜੀ ਲਾਸਟ ਨਾਟ ਲੀਸਟ, ਆਖਰੀ ਪੀਸ ਆ। ਤੇ ਇਹ ਹੈਗਾ ਬਾਵਾ ਕਲਰ ਦੇ ਵਿੱਚ, ਪੀਚ ਕਲਰ ਆ ਜੀ ਇਹ, ਜੋਗੀਆ ਰੰਗ, ਜਿੱਦਾਂ ਜੋਗੀਆਂ ਦੇ ਕੱਪੜੇ ਹੁੰਦੇ ਆ ਉੱਦਾਂ ਦਾ। ਆਹ ਵਾਲਾ ਰੰਗ ਹੈ, ਗ੍ਰੀਨ ਕਲਰ ਹੋ ਗਿਆ, ਮਜੈਂਟਾ ਹੋ ਗਿਆ ਤੇ ਇੱਕ ਬਾਵਾ ਕਲਰ ਹੋ ਗਿਆ। ਇੱਥੇ ਵੀ ਬਹੁਤ ਸੋਹਣੀ ਕਢਾਈ ਆ, ਇੱਦਾਂ ਇਹਨਾਂ ਨੇ ਕਰੋਸ਼ੀਏ ਵਾਂਗੂ ਲਾਇਆ ਹੋਇਆ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ। ਇਹਦੇ ਵਿੱਚ ਮੈਂ ਤੁਹਾਨੂੰ 38 ਨੰਬਰ ਤੱਕ ਦੇ ਸਕਦੀ ਹਾਂ ਸਾਰੇ ਵੀ, ਜਿੱਥੇ 24 ਤੋਂ ਲੈ ਕੇ 38 ਸਾਈਜ਼ ਤੱਕ ਤੁਹਾਨੂੰ ਸਾਰੇ ਸਾਈਜ਼ ਮਿਲ ਜਾਣਗੇ ਇਹਨਾਂ 'ਚ, ਕਿਉਂਕਿ ਇਹਨਾਂ ਬੱਚਿਆਂ ਦੇ ਕੱਪੜੇ ਦਿਖਾਉਣ ਦਾ ਟਾਈਮ ਨਹੀਂ ਮਿਲਦਾ, ਦੂਸਰੇ ਕੱਪੜਿਆਂ 'ਚ ਲਾਈਫ ਪੂਰੀ ਹੋ ਜਾਂਦੀ ਹੈ। ਇਨਰ ਇਹਦੇ ਥੱਲੇ ਵੀ ਪੂਰਾ ਪ੍ਰੋਪਰ ਦਿੱਤਾ ਹੋਇਆ, ਥੱਲੇ ਇਹਦੇ ਵੀ ਇਨਰ ਆ, ਜ਼ਿਪ ਲੱਗੀ ਹੋਈ ਆ। ਆਹ ਹੈਗਾ ਇਹਦਾ ਦੁਪੱਟਾ। ਜਿਹੜੇ ਮੰਮੀਆਂ ਵੀ ਆਪਣੇ ਲਈ ਲੈਂਦੀਆਂ, ਜਿਵੇਂ ਹੁਣ ਭੈਣਾਂ ਦੇ 36 38 ਸਾਈਜ਼ ਇਹਨਾਂ ਦੇ ਵਿੱਚ ਆ ਜਾਂਦਾ, ਪਰ ਮੈਂ ਉਹਨਾਂ ਨੂੰ ਦੱਸ ਦਿੰਦੀ ਹਾਂ ਵੀ ਦੁਪੱਟੇ ਹੈਗੇ ਨੇ ਜਿਹੜੇ ਬੱਚਿਆਂ ਵਾਲੇ ਨੇ, ਦੁਪੱਟੇ ਵੀ ਖੁੱਲ੍ਹੇ ਡੁੱਲੇ ਨਹੀਂ ਹੈਗੇ, ਵੀ ਜਿੱਦਾਂ ਬੱਚਿਆਂ ਦੇ ਦੁਪੱਟੇ ਹੁੰਦੇ ਨੇ ਉੱਦਾਂ ਦੇ ਹੀ ਨੇ। ਤੁਸੀਂ ਲੈਣਾ ਚਾਹੋ ਤਾਂ ਲੈ ਸਕਦੇ ਆ। ਇੱਦਾਂ ਦਾ ਹੈਗਾ ਜੀ, ਇਹ ਵੀ ਬਣਿਆ ਹੋਇਆ ਥੱਲੋਂ ਪੌਂਚਿਆਂ ਤੋਂ, ਮੂਹਰੀਆਂ ਤੋਂ, ਤੇ ਇਹਦੇ ਵੀ ਡਬਲ ਹੈਗਾ ਜੀ ਕੱਪੜਾ। ਇੱਦਾਂ ਦਾ ਇਹ ਸੂਟ ਬਾਵਾ ਕਲਰ ਦੇ ਵਿੱਚ, ਤੇ 25 25 ਪ੍ਰਾਈਸ ਹੈ ਜੀ। ਲਿਫਰ ਕੋਸਟ ਆਪਾਂ ਸਾਰੇ ਪਾਸੇ ਲਿਫਰ ਕਰਦੇ ਹਾਂ, ਜਿੱਥੇ ਮਰਜ਼ੀ ਤੁਸੀਂ ਲੈ ਸਕਦੇ ਸ਼ਿਪਿੰਗ ਆ ਜਿਹੜੀ। ਤੇ ਜਿਹੜਾ ਸ਼ਿਪਿੰਗ ਚਾਰਜਸ ਹੈਗੇ ਉਹ ਇੱਕ ਸੂਟ ਦੇ ਤਾਂ ਘੱਟ ਹੋਣਗੇ, ਤੇ ਜੇ ਤੁਸੀਂ 2 ਕਿਲੋ ਤੱਕ ਦਾ, ਜਿਵੇਂ ਹੁਣ ਭੈਣਾਂ ਆਪਣੇ ਕੱਪੜੇ ਵੀ ਲੈਂਦੀਆਂ ਨੇ ਤੇ ਬੱਚਿਆਂ ਦੇ ਕੱਪੜੇ ਵੀ, ਤਾਂ ਉਹਦਾ 5 ਯੂਰੋ ਹੈਗਾ ਜੀ 2 ਕਿਲੋ ਤੱਕ ਦਾ ਪ੍ਰਾਈਸ ਹੈ ਜਿਹੜਾ। ਤੇ ਸ਼ਿਪਿੰਗ ਆਪਾਂ ਜਰਮਨ ਤੋਂ ਬਾਹਰ ਵੀ ਜਿੱਥੇ ਤੁਸੀਂ ਚਾਹੁੰਦੇ ਹੋ ਤਾਂ ਤੁਹਾਨੂੰ ਮਿਲ ਜੂਗੀ ਸ਼ਿਪਿੰਗ। ਤੇ ਹੋਰ ਭੈਣਾਂ ਵੀ ਦੇਖਣਾ ਚਾਹੁੰਦੀਆਂ, ਅੱਜ ਸ਼ਾਇਦ ਜੇ ਟਾਈਮ ਲੱਗਿਆ ਤਾਂ ਮੈਂ ਲਾਈਵ ਕਰੂੰਗੀ ਸ਼ਾਮ ਨੂੰ, ਤੇ ਤੁਸੀਂ ਜ਼ਰੂਰ ਜੁਆਇਨ ਕਰਿਓ, ਚਾਹੇ ਜਦੋਂ ਮਰਜ਼ੀ ਜਿੱਥੋਂ ਮਰਜ਼ੀ ਟਾਈਮ ਕੱਢ ਕੇ ਜ਼ਰੂਰ ਜੁਆਇਨ ਕਰਿਓ ਜੀ। ਕੋਈ ਵੀ ਸਲਾਹ ਮਸ਼ਵਰਾ ਦੇਣਾ ਹੁੰਦਾ ਤਾਂ ਭੈਣਾਂ ਦੇ ਸਕਦੀਆਂ ਨੇ, ਕਿਉਂਕਿ ਕਈ ਵਾਰੀ ਵੱਧ ਘੱਟ ਹੋ ਜਾਂਦਾ ਵਾ ਸਾਰਾ, ਤਾਂ ਸਲਾਹ ਦੇਣਾ ਤੁਹਾਡਾ ਬਣਦਾ ਵਾ ਨਾ ਵੀ ਕਿੱਥੇ ਕਮੀ ਰਹਿ ਗਈ, ਕਿੱਥੇ ਕੀ ਕਰਨਾ ਵਾ, ਉਹ ਤੁਸੀਂ ਸਲਾਹ ਦੇ ਸਕਦੇ ਆ। ਹੋਰ ਵੀ ਕੋਈ ਕੱਪੜੇ ਦੇਖਣੇ ਆ ਵੀਡੀਓ ਕਾਲ 'ਤੇ ਤੁਸੀਂ ਦੇਖ ਸਕਦੇ ਆ, ਵੀਰਾਂ ਲਈ ਵੀ ਹੈਗਾ, ਬੱਚਿਆਂ ਦੇ ਕੁੜਤੇ ਪਜਾਮੇ ਵੀ ਹੈਗੇ ਨੇ, ਪਰ ਉਹਦੇ ਵਿੱਚ ਥੋੜ੍ਹੇ ਜਿਹੇ ਸਾਈਜ਼ ਮਿਸ ਨੇਗੇ, ਕਿਸੇ 'ਚ ਕੋਈ ਸਾਈਜ਼ ਹੈ ਨਹੀਂਗਾ, ਕਿਸੇ 'ਚ ਕੋਈ, ਅਲੱਗ-ਅਲੱਗ ਰੰਗਾਂ ਦੇ ਵਿੱਚ ਅਲੱਗ ਸਾਈਜ਼ ਮਿਲ ਜਾਣਗੇ ਤੁਹਾਨੂੰ। ਅਨਸਟਿਚ ਸੂਟ ਵੀ ਹੈਗੇ ਨੇ, ਤੇ ਬਾਕੀ ਜੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਤੇ ਬਾਇਓ ਦੇ ਵਿੱਚ ਨੰਬਰ ਆ, ਜਿਹੜੇ ਨਵੇਂ ਜੁੜੇ ਨੇ ਤਾਂ ਬਾਇਓ ਦੇ ਵਿੱਚ ਸੰਪਰਕ ਕਰ ਸਕਦੇ ਨੇ ਨੰਬਰ ਤੇ, ਜਾਂ ਮੇਰਾ ਇਨਬਾਕਸ ਦੇ ਵਿੱਚ ਮੈਸੇਜ ਛੱਡ ਸਕਦੇ ਹੋ। ਤੇ ਗਲਤੀ ਫਲਤੀ ਮਾਫ ਕਰਿਓ ਜੀ, ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਸਤਿ ਸ਼੍ਰੀ ਅਕਾਲ।